Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਪਿੰਡ ਜੰਡਿਆਲੀ ਔਰ ਅੱਜ ਆਖਰੀ ਦਿਨ ਚ ਪਹੁੰਚ ਚੁੱਕੇ ਹਾਂ ਐਮਪਾਇਰਸ ਹਾਰਸ ਕੱਪ 2025, ਨੌਵਾਂ ਜਿਹੜਾ ਸ਼ੋਅ ਹੈ। ਸੋ ਉਹਦੇ ਵਿੱਚ ਆਖਰੀ ਦਿਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇਹ ਘੋੜੀ ਜਿਹੜੀ ਹੈਗੀ ਹੈ ਇਸ ਟਾਈਮ ਚੈਂਪੀਅਨ ਹੈਗੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਅਨਾਉਂਸ ਕੀਤਾ ਜਾ ਸਕਿਆ। ਸੋ ਮੇਅਰ ਦੇ ਵਿੱਚ ਇਹਨੇ ਪਹਿਲਾ ਖਿਤਾਬ ਜਿੱਤਿਆ। ਸੋ ਗੱਲਬਾਤ ਕਰਾਂਗੇ ਜਿਹੜੇ ਵੀ ਇਸ ਜਿਹੜੇ ਹੈਗੇ ਹੈ ਮੇਅਰ ਦੇ ਜਿਹੜੇ ਰੱਖਣ ਵਾਲੇ ਹੈਗੇ ਆ, ਓਨਰ ਹੈਗੇ ਆ। ਸੋ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡਾ ਸ਼ੁਭ ਨਾਮ?
ਸਿਧਾਰਥ ਗੁਪਤਾ।
ਗੁਪਤਾ ਜੀ, ਬਾਣੀਆ ਔਰ ਘੋੜਾ, ਇਹ ਦੋ ਪਾਸੇ ਮਤਲਬ ਇਹ ਕਿੱਦਾਂ ਮੇਲ ਜੋਲ ਕਿੱਦਾਂ ਹੋਇਆ? ਪਹਿਲਾਂ ਤਾਂ ਇਹ ਸਵਾਲ ਇਹ ਬਣਦਾ।
ਮੇਰੇ ਜੀ ਸ਼ੁਰੂ ਤੋਂ ਬਚਪਨ ਤੋਂ ਦੋਸਤ ਰਹੇ ਜੱਟ।
ਜੀ।
ਤੇ ਇਹ ਨਾਲ ਜਦ ਖੜਾ ਜੱਟ ਹੈ, ਦੇਖੋ ਜਿਹੜਾ ਗੱਲਾਂ, ਇਹ ਜਿਹੜਾ ਗੱਲਾਂ ਮਾਰੀ ਜਾਂਦਾ।
ਮਤਲਬ ਫਿਰ ਇਹ ਕੀ ਸਮਝੀਏ, ਇਹਨੇ ਵਿਗਾੜਿਆ ਜਾਂ ਇਹਨੇ ਸੁਧਾਰਿਆ?
ਇਹਨੇ ਖਰਚਾ ਕਰਾਇਆ ਜੀ।
ਇਹਨੇ ਖਰਚਾ ਕਰਾਇਆ, ਆਹ ਗੱਲ ਠੀਕ ਹੈ, ਬਾਣੀਆਂ ਵਾਲੀ ਗੱਲ ਕੀਤੀ ਹੈ, ਬਿਲਕੁਲ ਠੀਕ ਹੈ, ਇਹ ਸਹੀ ਜਵਾਬ, ਤੋਲ ਮੋਲ ਕੇ
ਮੈਂ ਵੈਸੇ ਰਹਿੰਦਾ ਜੀ ਦਿੱਲੀ।
ਜੀ।
ਤੇ ਲਾਕਡਾਊਨ ਵਿੱਚ ਮੈਂ ਅੰਮ੍ਰਿਤਸਰ ਸ਼ਿਫਟ ਹੋਇਆ।
ਓਕੇ।
ਤੇ ਵਿਕਰਮ ਪਿੰਡਰ ਮੇਰਾ 42 ਸਾਲਾਂ ਤੋਂ ਦੋਸਤ ਹੈ।
ਜੀ।
ਤੇ ਇਹ ਘੋੜੇ ਘਾੜੇ ਸ਼ੁਰੂ ਤੋਂ ਰੱਖਦਾ ਹੈ।
ਨਹੀਂ, 42 ਸਾਲਾਂ ਤੋਂ ਉਹ ਦੋਸਤ ਹੈ।
ਹਾਂਜੀ।
ਪਰ ਇੰਨੀ ਕੁ ਤਾਂ ਉਮਰ ਵੀ ਨਹੀਂ ਲੱਗਦੀ।
ਚਾਈਲਡਹੁੱਡ ਕਰ ਲਓ ਜੀ। ਤੇ
ਭਾਜੀ, ਉਹੀ ਲੈਂਗੁਏਜ ਬੋਲਣੀ ਜਿਹੜੀ ਲੋਕੀ ਸੁਣ ਸਕਣ। ਹਾਂਜੀ। ਨਹੀਂ ਤਾਂ ਪਤਾ ਲੱਗੇ ਉਹਨਾਂ ਦੀ ਤਰ੍ਹਾਂ ਆਪਾਂ ਲੋਕੀ ਵੀ ਫਸ ਗਏ। ਹਾਂਜੀ।
ਤੇ ਪਿੰਡਰ ਸਾਹਿਬ ਨੇ ਘੋੜੇ ਘਾੜੇ ਰੱਖੇ ਸੀ ਤੇ ਪਿੰਡਰ ਸਾਹਿਬ ਨੇ ਸ਼ੌਕ ਸ਼ੌਕ ਵਿੱਚ ਇੱਕ ਘੋੜੀ ਦੇਤੀ ਮੈਨੂੰ।
ਜੀ।
ਤੇ ਕਰਦੇ ਕਰਦੇ ਹੁਣ
ਮਤਲਬ ਇੱਕ ਘੋੜੀ ਦਾ ਕਮਾਲ ਹੈ ਇਹ?
ਨਹੀਂ ਜੀ, ਪਹਿਲੇ ਲੈ ਕੇ ਇੱਕ ਦਿੱਤੀ ਤੇ 6 ਮਹੀਨਿਆਂ ਚ ਇਹਨਾਂ ਨੇ ਕਰਾਤੇ 30-40 ਹੋਰ ਖਰਚੇ ਕਰਾ ਕੇ। ਤੇ ਕਰਦੇ ਕਰਾਂਦੇ 80 ਹੋ ਗਏ।
ਜੀ।
ਤੇ ਉਸ ਤੋਂ ਬਾਅਦ ਸਨੀ ਬਾਈ ਦਾ, ਰਨੀਆ ਸਾਹਿਬ ਦਾ ਬੜਾ ਸਾਥ ਰਿਹਾ ਹੈ।
ਜੀ।
ਇਹਨਾਂ ਨੇ, ਸਰਦੂਲ ਅੰਕਲ ਨੇ ਬੜੀ ਗਾਈਡਿੰਗ ਫੋਰਸ ਬਣ ਕੇ ਮੇਰੀ ਹੈਲਪ ਕੀਤੀ ਹੈ।
ਜੀ।
ਗੈਰੀ ਬਾਈ ਮੇਰੇ ਬਹੁਤ ਨਜ਼ਦੀਕੀ ਕਲੋਜ਼ ਬ੍ਰਦਰ ਹੈ।
ਜੀ।
ਇਹਨਾਂ ਨੇ ਬੜਾ ਮੈਨੂੰ ਗਾਈਡ ਕਰਦੇ ਰਹੇ ਹੈ ਕਿ ਜੀ ਕੀ ਮੈਂ ਸਹੀ ਕਰਨਾ ਪਿਆ, ਕੀ ਗਲਤ ਕਰਨਾ ਪਿਆ।
ਜੀ।
ਤੇ ਮੈਨੂੰ ਤਾਂ ਸਿਰਫ 3.5 ਸਾਲ ਹੋਏ ਹੈ।
ਜੀ।
ਬਟ ਵਿਕਰਮ
ਆਹੋ, ਇੱਕ ਹੁਣੇ ਇੱਥੇ ਕੋਈ ਕਹਿ ਰਿਹਾ ਸੀ ਪਿੱਛੋਂ, ਕਹਿੰਦੇ ਸਾਲ ਤਾਂ ਇਹਨੂੰ 3.5 ਹੋਏ ਆ, ਪਰ ਪਿੱਛੇ ਇਹਨੇ ਸਾਰੇ ਜੱਟ ਲਾ ਲਏ ਆ।
<laughs> ਬਸ ਭਰਾਵਾਂ ਦੀ।
ਇਹ ਬਾਣੀਆਂ ਵਾਲਾ ਚੱਲ ਗਿਆ ਨਾ, ਕੈਲਕੂਲੇਸ਼ਨ ਬਾਣੀਆਂ ਦੀ ਚੱਲ ਗਈ।
ਉਹ ਨਹੀਂ ਜੀ, ਐਕਚੁਅਲੀ ਬਚਪਨ ਤੋਂ ਮੇਰੇ ਬਾਣੀਏ ਦੋਸਤ ਘੱਟ ਹੈ, ਮੇਰੇ ਸਾਰੇ ਦੋਸਤ ਹੀ ਜੱਟ ਹੈ।
ਮੈਂ ਉਹੀ ਤਾਂ ਕਹਿ ਰਿਹਾ। ਹੁਣੇ ਕੋਈ ਕਹਿ ਰਿਹਾ ਸੀ, ਕਹਿੰਦੇ ਤੁਹਾਡੇ ਕੋਲ 60-70 ਘੋੜੇ ਹੋ ਗਏ ਆ।
ਅਬਾਊਟ 70-75 ਘੋੜੇ ਹੋ ਗਏ ਜੀ।
ਉਹੀ ਮੈਂ ਕਿਹਾ ਨਾ, ਬਾਣੀਏ ਦੀ ਕੈਲਕੂਲੇਸ਼ਨ ਚੱਲ ਗਈ, ਉਹਨੂੰ ਸਮਝ ਲੱਗ ਗਿਆ ਹਿਸਾਬ ਕਿਤਾਬ ਬਾਣੀਏ ਨੂੰ ਆਂਦਾ ਹੈ, ਯਾਰੀ ਜੱਟਾਂ ਨਾਲ ਹੈ।
ਬਿਲਕੁਲ, ਬਿਲਕੁਲ।
ਡੌਗਸ ਵੀ 100 ਦੇ ਕਰੀਬ।
ਤੇ 100 ਦੇ ਕਰੀਬ ਡੌਗਸ ਹੈ।
ਡੌਗਸ ਵੀ 100 ਦੇ ਕਰੀਬ?
ਹਾਂਜੀ, ਸਾਰੇ ਜਰਮਨ ਸ਼ੈਫਰਡਸ ਹੈ, ਕੇਨ ਕੋਸੋ ਹੈ, ਓਲਡ ਇੰਗਲਿਸ਼ ਨਹੀਂ ਜੀ, ਇਹ ਸ਼ੌਕ ਹੈ ਜੀ।
ਕੰਮ ਹੀ ਇਹੀ ਹੈ ਜਾਂ ਕੰਮ ਕੋਈ ਹੋਰ ਹੈ? ਅੱਛਾ, ਤੇ ਕੰਮ ਕੀ ਹੈ?
ਕੰਮ ਮੇਰਾ ਐਜੂਕੇਸ਼ਨ ਹੈ ਜੀ।
ਸਰ, ਜੇ ਤੁਸੀਂ ਸ਼ੌਂਕ ਨੂੰ ਇੰਨਾ ਵਧੀਆ ਕਰ ਰਹੇ ਹੋ ਤੇ ਕੰਮ ਨੂੰ ਕਿੱਦਾਂ ਕਰਦੇ ਹੋਵੋਗੇ?
ਕੰਮ ਵਿੱਚ
ਤੁਸੀਂ ਕੋਈ ਉਹ ਕੋਈ ਦਾ ਸਿਧਾਰਥ ਗੁਪਤਾ ਤਾਂ ਨਹੀਂ ਹੈਗੇ? ਅਸੀਂ ਐਵੇਂ ਹੀ ਹਾਸੇ ਖੇਡੀ ਜਾਂਦੇ।
ਮੈਂ ਤਾਂ ਸਿਰਫ ਸਿਧਾਰਥ ਗੁਪਤਾ ਹਾਂ ਜੀ।
ਜੀ, ਓਕੇ। ਤਾਂ ਸਰ, ਕਿੱਦਾਂ ਦਾ ਰਿਹਾ ਅੱਜ? ਅਵਾਰਡ ਵੀ ਮਿਲਿਆ, ਮੇਅਰ ਨੇ ਆਪਾਂ ਨੂੰ ਦਵਾਇਆ। ਸੋ ਇਹ ਪਹਿਲੀ ਵਾਰੀ ਪਾਰਟਿਸਿਪੇਟ ਕੀਤਾ ਜਾਂ ਕਿੱਦਾਂ?
ਨਹੀਂ ਜੀ, ਇਹ ਕਾਫੀ ਸ਼ੋਅ ਜਿੱਤ ਚੁੱਕੀ ਹੈ ਜੀ।
ਜੀ।
ਇਹ ਹਨੂਮਾਨਗੜ੍ਹ ਸ਼ੋਅ 'ਚ ਫਰਸਟ ਆਈ ਸੀ।
ਜੀ।
ਮੁਕਤਸਰ ਸ਼ੋਅ ਵਿੱਚ ਫਰਸਟ ਆਈ ਸੀ।
ਜੀ।
ਲਾਸਟ ਈਅਰ ਇੰਪਾਇਰ ਸ਼ੋਅ 'ਚ ਸੈਕੰਡ ਆਈ ਸੀ, ਇਸ ਵਾਰ ਫਰਸਟ ਆਈ ਹੈ।
ਓਕੇ।
ਤੇ ਫਰੀਦਕੋਟ ਸ਼ੋਅ 'ਚ ਪਿਛਲੇ ਸਾਲ ਜਿੱਤੀ ਹੈ।
Very good.
ਤੇ ਬਹੁਤ ਸ਼ੋਅ ਜਿੱਤ ਚੁੱਕੀ ਹੈ ਜੀ।
ਸੋ ਇਹਦੀ ਕੋਈ ਹਿਸਟਰੀ ਵੀ ਦੱਸ ਦਿਓ, ਥੋੜੀ ਲਾਈਨ ਵੀ ਦੱਸ ਦਿਓ ਤਾਂ ਕਿ ਲੋਕੀ ਦੇਖਣ
ਇਹਦਾ ਜੀ ਸਾਇਰ ਹੈ ਲੈਜੈਂਡਰੀ ਘੋੜਾ ਦਿਲਬਾਗ ਰਨੀਆ। ਦਿਲਬਾਗ ਰਨੀਆ ਨੂੰ ਵਰਲਡ ਫੇਮਸ ਘੋੜਾ ਜੀ, ਹਰ ਕੋਈ ਜਾਣਦਾ ਹੈ।
ਜੀ।
ਤੇ ਇਹਦੀ ਪਿੱਛੋਂ ਡੈਮ ਹੈ ਜੀ, ਪੈਲੇਸ ਲਾਈਨ ਦੀ ਹੈ। ਤੇ ਇਹ ਬਰੀਡ ਹੋਈ ਹੈ ਜੀ, ਮੇਰਾ ਬੜਾ ਚੰਗਾ ਦੋਸਤ ਹੈ ਧਰੁਵ ਸਿੰਘ ਕੰਵਰ ਨੰਗਲ ਤੋਂ, ਉਹਨਾਂ ਦੇ ਘਰ ਬਰੀਡ ਹੋਈ ਹੈ।
ਓਕੇ। ਓਕੇ।
ਤੇ ਉਹਨਾਂ ਕੋਲੋਂ ਮੈਂ ਲਿੱਤੀ।
Very good.
ਤੇ ਉਸ ਤੋਂ ਬਾਅਦ ਮੈਨੂੰ ਸਨੀ ਬਾਈ ਤੇ ਸਰਦੂਲ ਅੰਕਲ ਨੇ ਬਹੁਤ ਜ਼ਿਆਦਾ ਗਾਈਡ ਕੀਤਾ ਕਿ ਇਹਦੀ ਕਿਸ ਤਰ੍ਹਾਂ ਤਿਆਰੀ ਕੀਤੀ ਜਾਏ, ਇਹਦੇ ਕੀ ਕੀ, ਇਹਨੂੰ ਸ਼ੋਅ ਲਈ ਕਿਸ ਤਰ੍ਹਾਂ ਰੈਡੀ ਕਰੀਏ।
ਜੀ। ਜੀ। ਜੀ।
ਤੇ ਮੇਰੇ ਹਿਸਾਬ ਨਾਲ ਜਿਹੜਾ ਅੱਜ ਦੀ ਵਿਨਿੰਗ ਦਾ ਕ੍ਰੈਡਿਟ ਮੈਂ ਸਿਰਫ ਸਰਦੂਲ ਅੰਕਲ ਨੂੰ ਤੇ ਸਨੀ ਬਾਈ ਨੂੰ ਦਿੰਦਾ।
ਜੀ। ਸਰ, ਸਨੀ ਬਾਈ ਕੋਲ ਇਹੋ ਜਿਹੀ ਕਿਹੜੀ ਤੁਹਾਡੀ ਉਹ ਸੀਡੀ ਜਾਂ ਕਿਹੜੀ ਇਹੋ ਜਿਹੀ ਤੁਹਾਡੀ ਉਹ ਸ਼ਰਾਰਤ ਦਾ ਰਾਜ਼ ਛਿਪਿਆ ਹੋਇਆ ਹੈ ਕਿ ਜਿਹੜਾ ਵੀ ਅਸੀਂ ਇੰਟਰਵਿਊ ਕਰਨ ਜਾਂਦੇ ਹਾਂ, ਉਹ ਸਨੀ ਬਾਈ ਦਾ ਨਾਮ ਲਿੱਤੇ ਬਿਨਾਂ ਉਹ ਜਾਂਦਾ ਹੀ ਨਹੀਂ?
ਜੀ, ਬਿਲਕੁਲ
ਇਹਨਾਂ ਦਾ ਕਿਹੜਾ ਇੰਨਾ ਕਿਉਂ ਖੌਫ ਹੈ?
ਉਹ ਸੀਡੀ ਬਾਈ, ਸੀਡੀ ਤੇ ਇੱਕੋ ਹੀ ਹੈ, ਪਿਆਰ ਵਾਲੀ।
ਜਦ ਕਿ ਹੈ ਤਾਂ ਇੰਨੇ ਹਸਮੁਖ ਹੈਗੇ ਆ। ਹਾਂ, ਬਿਲਕੁਲ ਠੀਕ ਹੈ। ਨਹੀਂ, ਪਿਆਰ ਕਿਹੜੇ ਵਾਲੀ?
ਦੇਖੋ ਜੀ, ਦੇਖੋ ਜੀ, ਜਿਹੜੇ ਨੇਕ ਚੰਗੇ ਬੰਦੇ ਹੁੰਦੇ ਆ
ਪਿਆਰ ਹੀ ਦਿਲੋਂ ਹੈ ਜੀ।
ਜੀ।
ਤੇ ਚੰਗੀ ਫੈਮਿਲੀ ਤੋਂ ਹੁੰਦੇ ਆ, ਉਹ ਕਦੀ ਉਹ ਆਪਣੇ ਆਪਣੇ ਨਾਲ ਸਾਰਿਆਂ ਨੂੰ ਲੈ ਕੇ ਚੱਲਦੇ ਆ ਤਾਂ ਕਿ ਹਰ ਕੋਈ ਗਰੋ ਕਰੇ।
ਜੀ। ਜੀ।
ਮੈਂ ਆਪਣਾ ਫਰਸਟ ਹੈਂਡ ਐਕਸਪੀਰੀਅੰਸ ਦੱਸਦਾ। ਮੈਂ ਪਹਿਲੀ ਵਾਰ, ਮੈਂ ਪਹਿਲੇ 6 ਮਹੀਨੇ ਸਾਲ ਸਨੀ ਬਾਈ ਨਾਲ ਨਹੀਂ ਗਿਆ। ਮੈਨੂੰ ਬੜਾ ਮਿਸਕਨਸੈਪਸ਼ਨ ਦਿੱਤਾ ਗਿਆ ਸਨੀ ਬਾਈ ਬਾਰੇ ਕਿ ਜੀ ਤੁਸੀਂ ਉਹਨਾਂ ਨੂੰ ਨਾ ਮਿਲਿਓ। ਫਿਰ ਇੱਕ ਦਿਨ ਰਾਤੀ ਮੈਂ ਤੇ ਸੁਨੀਲ ਸਨੀ ਬਾਈ ਨੂੰ ਮਿਲਣ ਗਏ ਤੇ ਜਿਸ ਤਰ੍ਹਾਂ ਸਾਨੂੰ ਉਹਨਾਂ ਨੇ ਗਾਈਡ ਕੀਤਾ, ਜਿਸ ਤਰ੍ਹਾਂ ਸਾਡੀ ਖਾਤਰ ਕੀਤੀ, ਉਹ ਦਿਨ ਗਿਆ ਜੀ, ਅੱਧਾ ਦਿਨ ਆਇਆ ਤੇ ਮਤਲਬ it is like family. Sunny By and Sardool uncle is my family now.
ਜੀ। ਨਹੀਂ, ਪੰਜਾਬੀ ਚ ਖਾਤਰ ਕੋਈ ਹੋਰ ਵੀ ਕਹਿੰਦੇ ਆ?
ਖਾਤਰ ਜੀ, ਖਾਤਰ ਤੇ ਖਾਤਰ ਦਾ ਸਾਡੇ
ਉਹ ਤਾਂ ਸਾਡਾ ਫਰਜ਼ ਹੈ ਵੀ ਖਾਤਰ ਸੇਵਾ ਤਾਂ ਜਦੋਂ ਕੋਈ ਵੀ ਭਰਾ ਚੱਲ ਕੇ ਆਉਂਦਾ
ਉਸ ਤੋਂ ਬਾਅਦ ਇਹ ਬਾਹਰ ਹੀ ਨਹੀਂ ਆ ਸਕੇ ਸਦਮੇ ਤੋਂ, ਅੱਜ ਤੱਕ ਸਨੀ ਸਨੀ ਕਰੀ।
ਨਾਲ ਨੇ। ਨਹੀਂ, ਜਿੱਥੇ ਵੀ ਪਿਆਰ ਹੈ, ਦੇਖੋ ਇਹਨਾਂ ਦਾ ਅਸਲ 'ਚ ਜਿਹੜਾ ਇਹ ਘੋੜੇ ਦਾ ਨਾਮ ਲੈ ਰਹੇ ਦਿਲਬਾਗ ਦਾ, ਮੇਰਾ ਨਹੀਂ, ਪਹਿਲਾਂ ਤਾਂ ਸਾਰੇ ਜਿੰਨੇ ਵੀ ਘੋੜਾ ਇੰਡਸਟਰੀ ਹੈ, ਸਾਰਿਆਂ ਦਾ ਘੋੜਾ ਹੈ।
ਜੀ। ਜੀ।
ਇਹਨਾਂ ਦਾ ਆਪਸ ਵਿੱਚ ਉਸ ਘੋੜੇ ਨਾਲ ਅਟੈਚਮੈਂਟ ਬਹੁਤ ਹੈ।
ਓਕੇ।
ਅਸਲ 'ਚ ਮੈਂ ਤੁਹਾਨੂੰ ਦੱਸਦਾ, ਘੋੜੇ ਦੀ ਸੇਵਾ ਚਾਹੇ ਮੈਂ ਉੱਥੇ ਕਰ ਰਿਹਾ, ਪਰ ਜਦੋਂ ਵੀ ਇਹ ਉੱਥੇ ਆਉਂਦੇ ਆ ਨਾ, ਇਹ ਐਂ ਮਿਲਦੇ ਆ ਜਿਵੇਂ ਉਹਨਾਂ ਦਾ ਕੋਈ ਪੁਰਾਣਾ ਰਿਲੇਸ਼ਨ ਹੁੰਦਾ ਹੈ। ਤੇ ਇਹ ਮੈਂ ਤਾਂ ਦੱਸਣਾ ਚਾਹਿਆ ਤੁਹਾਨੂੰ ਇਹ ਔਨ ਮਾਈਕ ਵੀ ਇਹਨਾਂ ਦਾ ਆਪਦਾ ਪਰਸਨਲ ਜਿਹੜਾ ਹੈਗਾ ਉਹਦੇ ਨਾਲ ਅਟੈਚਮੈਂਟ ਬੜੀ ਹੈ। ਤੇ ਬਾਕੀ ਜਿੰਨਾ ਕੁ ਸਾਡਾ ਫਰਜ਼ ਹੈ, ਜਿੰਨੇ ਅਸੀਂ ਆਪਦੇ ਪੇਰੈਂਟਸ ਤੋਂ ਸਿੱਖੇ ਆ ਵੀ ਅਸੀਂ ਗਾਈਡ ਕਰਕੇ ਤੇ ਅਸੀਂ ਸਾਰਿਆਂ ਦੇ ਨਾਲ ਲੈ ਕੇ ਚੱਲਾਂਗੇ ਤਾਂ ਬੜਾ ਗੁਰੂ ਮਹਾਰਾਜ ਸਭ ਨੂੰ ਬਰਾਬਰ ਦਿੰਦੇ, ਕਿਸੇ ਦੀ ਕਿਸਮਤ ਕੋਈ ਨਹੀਂ ਖਾਂਦਾ ਤੇ ਆਪਣਾ ਫਰਜ਼ ਬਣਦਾ ਇੱਕ ਦੂਜੇ ਭਰਾ ਨੂੰ ਨਾਲ ਲੈ ਕੇ ਚੱਲੀਏ।
ਜੀ, 3 ਸਾਲ ਹੋਏ ਤਜਰਬਾ, ਕੀ ਕਹਿਣਾ ਚਾਹੋਗੇ ਉਹ ਲੋਕ ਜਿਹੜੇ ਤੁਹਾਨੂੰ ਦੇਖ ਕੇ ਅੱਗੇ ਇਸ ਪ੍ਰੋਫੈਸ਼ਨ 'ਚ ਆਉਣਾ ਚਾਹੁੰਦੇ ਹੋਣਗੇ, ਕਿੱਦਾਂ ਮੋਟੀਵੇਟ ਕਰੋਗੇ ਉਹਨਾਂ ਨੂੰ?
ਦੇਖੋ ਜੀ, ਮੈਂ ਲੋਕਾਂ ਨੂੰ ਇਹ ਗਾਈਡ ਕਰਾਂਗਾ ਕਿ ਜੇ ਤੁਸੀਂ ਘੋੜੇ ਨੂੰ ਬਿਜ਼ਨਸ ਸਮਝ ਕੇ ਕਰੋਗੇ ਤਾਂ ਨਾ ਕਰਿਓ।
ਬਿਲਕੁਲ ਠੀਕ ਹੈ।
ਮੇਰਾ ਘੋੜਾ ਰੱਖਣ ਦਾ ਜੀ ਮਕਸਦ ਕੀ ਹੈ? ਮੈਨੂੰ ਲੱਗਦਾ ਕਿ ਮੈਂ ਜਦ ਤੋਂ ਘੋੜੇ ਰੱਖਣੇ ਸ਼ੁਰੂ ਕੀਤੇ ਆ, ਮੇਰੀ ਜ਼ਿੰਦਗੀ ਦੇ 10 ਸਾਲ ਵੱਧ ਗਏ ਹੈ। ਹਾਂਜੀ। ਤੇ ਮੇਰਾ ਪਹਿਲੇ ਜੀ ਮੈਂ ਖੁਸ਼ ਘੱਟ ਰਹਿੰਦਾ ਸੀ ਕਿਉਂਕਿ ਮੇਰੇ ਤੇ ਕੰਮ ਦਾ ਸਟ੍ਰੈਸ ਤੇ ਪ੍ਰੈਸ਼ਰ ਬੜਾ ਰਹਿੰਦਾ ਸੀ। ਹੁਣ ਘੋੜੇ ਰੱਖਣ ਨਾਲ ਜੀ ਮੈਨੂੰ ਮਹਿਸੂਸ ਹੁੰਦਾ ਕਿ ਮੇਰਾ ਸਟ੍ਰੈਸ ਵੀ ਘੱਟ ਗਿਆ, ਮੇਰਾ ਪ੍ਰੈਸ਼ਰ ਵੀ ਘੱਟ ਗਿਆ ਹੈ। ਕਈ ਵਾਰ ਮੈਂ ਜਦ ਆਪਣੇ ਸਟਾਫ ਨਾਲ ਮੀਟਿੰਗਸ ਵਿੱਚ ਵੀ ਹੁੰਦਾ ਤੇ ਕਈ ਵਾਰ ਹਾਈ ਪ੍ਰੈਸ਼ਰ ਮੀਟਿੰਗ ਹੁੰਦੀ ਹੈ ਤੇ ਮੈਂ 10 ਮਿੰਟ ਬ੍ਰੇਕ ਲੈ ਕੇ ਆਪਣੇ ਘੋੜਿਆਂ ਦੀ ਤੇ ਫੋਟੋ ਦੇਖਣਾ ਜਾਂ ਸੁਨੀਲ ਨੂੰ ਫੋਨ ਕਰਕੇ ਮੈਂ ਉਹਨਾਂ ਦੀ ਵੀਡੀਓ ਕਾਲ ਕਰਨਾ ਤੇ ਉਹਦੇ ਨਾਲ ਜਿੰਨਾ ਮੇਰਾ ਪ੍ਰੈਸ਼ਰ, ਉਹ ਸਾਰਾ ਪ੍ਰੈਸ਼ਰ ਅਬਜ਼ੌਰਬ ਹੋ ਜਾਂਦਾ ਹੈ। ਤੇ ਮੈਂ ਲੋਕਾਂ ਨੂੰ ਇਹ ਗਾਈਡ ਕਰਾਂਗਾ, ਜੇ ਤੁਸੀਂ ਰੱਖਣਾ ਹੈ, ਇਹਨੂੰ ਬਿਜ਼ਨਸ ਦੇ ਹਿਸਾਬ ਨਾਲ ਰੱਖੋ, ਇਹਨੂੰ ਸੇਵਾ ਦੇ ਹਿਸਾਬ ਨਾਲ ਰੱਖੋ।
ਇੱਕ ਬਾਣੀਆ ਕਹਿ
ਗੁਰੂ ਮਹਾਰਾਜ, ਬਿਲਕੁਲ ਜੀ ਬਿਲਕੁਲ, ਇਹ ਗੁਰੂ ਮਹਾਰਾਜ ਜੀ ਦੀ ਸਵਾਰੀ ਹੈ ਬਾਈ ਜੀ।
ਜੀ, ਬਿਲਕੁਲ ਠੀਕ ਹੈ।
ਠੀਕ ਹੈ, ਤੇ ਘੋੜੇ ਕਦੀ ਤੁਹਾਡੇ ਕੋਲੋਂ ਖਾ ਕੇ ਨਹੀਂ ਜਾਣਗੇ, ਹਮੇਸ਼ਾ ਤੁਹਾਨੂੰ ਕੁਛ ਨਾ ਕੁਛ ਦੇ ਕੇ ਹੀ ਜਾਣਗੇ।
ਬਿਲਕੁਲ ਠੀਕ ਹੈ।
ਤੇ ਇਹਦੀ ਸੇਵਾ ਜਿੰਨੀ ਕਰੋਗੇ, ਉਨਾ ਹੀ ਚੰਗਾ ਹੈ।
ਸਰ, ਜਿਵੇਂ ਤੁਸੀਂ ਕਿਹਾ above 70 horses you have right now, so ਕਿੱਦਾਂ ਦੇ ਉਹਨਾਂ ਦੇ ਵਿੱਚ ਹੋਰ ਕੀ ਕੀ ਐਦਾਂ ਦੇ ਹੋਰ ਕਿੰਨੇ ਕੁ ਨਗੀਨੇ ਹੈ?
ਸਾਡੇ ਕੋਲ ਹੈਗੇ ਜੀ, ਸਾਡੇ ਕੋਲ ਕਾਫੀ ਸ਼ੋ ਸਪੈਸੀਮਨ ਵੀ ਹੈਗੇ ਜੀ ਤੇ ਸਾਡੇ ਕੋਲ ਬਰੂਡ ਮੇਅਰ ਕੈਟਾਗਰੀਜ਼ ਵੀ ਬੜੀ ਚੰਗੀ ਹੈ। ਸਾਡੇ ਕੋਲ ਪੰਜ ਛੇ ਵਛੇਰੇ ਹੈ ਜੀ, ਬੜੇ ਚੰਗੇ ਤਿਆਰ ਹੋ ਰਹੇ ਆ ਤੇ ਬੜਾ ਬੜਾ ਚੰਗਾ ਫਿਊਚਰ ਉਹਨਾਂ ਦਾ ਤੇ ਉਹ ਆਲੀਸ਼ਾਨ ਦੀ ਪ੍ਰੋਜਨੀ ਹੈ ਤੇ ਕਾਫੀ ਦਿਲਬਾਗ ਤੇ ਦੇਵਰਾਜ ਦੀ ਪ੍ਰੋਜਨੀ ਸਾਡੇ ਕੋਲ ਤਿਆਰ ਹੋ ਰਹੀ ਹੈ ਜੀ। ਤੇ ਬਹੁਤ ਚੰਗੀ ਪ੍ਰੋਜਨੀ ਸਾਡੇ ਕੋਲ ਤਿਆਰ ਹੋ ਰਹੀ ਹੈ ਤੇ 3.5 ਸਾਲ ਹੈ ਤੇ ਮੈਨੂੰ ਲੱਗਦਾ ਕਿ 3.5 ਸਾਲਾਂ ਵਿੱਚ ਕਾਫੀ ਕੁਝ ਅਚੀਵ ਕਰ ਲਿਆ ਹੈ, ਪਰ ਬਹੁਤ ਲੰਬਾ ਰਸਤਾ ਅੱਗੇ ਹੈਗਾ ਜਾਣ ਲਈ ਤੇ but so far we are very happy ਤੇ ਬਸ ਭਰਾਵਾਂ ਦਾ ਸਾਥ ਬਣਿਆ ਰਹੇ।
ਨੈਕਸਟ ਕਿੱਥੇ ਫਿਰ ਪਾਰਟਿਸਿਪੇਟ ਕਰਨ ਜਾ ਰਹੇ ਹੋ?
ਮੈਂ ਪੁਣੇ ਸ਼ੋਅ ਕਰਾਂਗਾ ਜੀ ਨੈਕਸਟ ਵੀਕ। ਹਾਂਜੀ।
ਨੈਕਸਟ ਵੀਕ ਵਾਲਾ?
ਨੈਕਸਟ 21, 22, 23 ਜੀ।
21, 22, 23 ਸ਼ਾਇਦ। ਜੀ ਬਿਲਕੁਲ। ਸਾਨੂੰ ਵੀ ਤੁਹਾਡੇ ਨਾਲ ਰਹਿ ਕੇ ਨੌਲੇਜ ਆਉਣ ਲੱਗ ਪਈ ਹੈ। ਠੀਕ ਹੈ ਜੀ, ਹੋਰ ਕੁਝ ਆਪਣੇ ਵੱਲੋਂ ਕੁਝ ਕਹਿਣਾ ਚਾਹੋਗੇ ਜੀ?
ਬਸ ਜੀ, ਮੈਂ ਸਾਰੇ ਭਰਾਵਾਂ ਨੂੰ ਇਹੀ ਕਵਾਂਗਾ ਕਿ ਘੋੜਾ ਰੱਖਦੇ ਹੋ, ਉਹਦੀ ਸੇਵਾ ਕਰੋ, ਖਰਚੇ ਤੋਂ।
ਤੁਹਾਡੇ ਹਿਸਾਬ ਨਾਲ ਕਿੱਥੇ ਅਣਗਹਿਲੀ, ਤੁਸੀਂ ਇੱਕ ਬਹੁਤ ਅੱਛਾ ਤਜਰਬਾ ਗੱਲ ਕੀਤਾ ਕਿ ਕੁਝ 5-6 ਮਹੀਨੇ ਲੋਕਾਂ ਨੇ ਤੁਹਾਨੂੰ ਮਿਸਗਾਈਡ ਕੀਤਾ ਤੇ ਉਸ ਦੌਰਾਨ ਕਿੱਦਾਂ ਦੀਆਂ ਗਲਤੀਆਂ ਕੀਤੀਆਂ, ਉਹ ਸਿਰਫ ਇਸ ਲਈ ਪੁੱਛਣਾ ਚਾਹ ਰਹੇ ਹਾਂ ਤਾਂ ਕਿ ਜਿਹੜੇ ਹੋਰ ਨਵੇਂ ਆ ਰਹੇ ਆ, ਉਹਨਾਂ ਨੂੰ ਵਿਚਾਰਿਆਂ ਨੂੰ ਇਦਾਂ ਦੇ ਨਾ ਚੀਜ਼ਾਂ ਭੁਗਤਣਾ।
ਬੇਸਿਕਲੀ ਮੈਨੂੰ ਇਹ ਨਹੀਂ ਦੱਸਿਆ ਗਿਆ ਕਿ ਘੋੜੇ ਦਾ ਰਾਈਟ ਨਿਊਟ੍ਰੀਸ਼ਨ ਬੈਲੈਂਸ ਕੀ ਹੋਣਾ ਚਾਹੀਦਾ ਹੈ।
ਠੀਕ ਹੈ।
ਮੈਨੂੰ ਮੇਰੇ ਮੋਬਾਈਲ ਤੇ ਹੁਣ ਵੀ ਨੋਟਸ ਪਏ ਹੈ। ਜਦ ਮੈਂ ਸਨੀ ਬਾਈ ਤੇ ਸਰਦੂਲ ਅੰਕਲ ਨੂੰ ਮਿਲਿਆ, ਇਹਨਾਂ ਨੇ 2, 2.5, 3 ਘੰਟੇ ਲਾ ਕੇ ਮੈਨੂੰ ਪ੍ਰੋਪਰ ਜਾਨਵਰਾਂ ਦਾ ਨਿਊਟ੍ਰੀਸ਼ਨ ਸਮਝਾਇਆ ਕਿ ਬੈਲੈਂਸ ਨਿਊਟ੍ਰੀਸ਼ਨ ਕਿਸ ਤਰ੍ਹਾਂ ਹੋਣਾ ਚਾਹੀਦਾ, ਕੀ ਕੀ ਚੀਜ਼ਾਂ ਪੈਣੀਆਂ ਚਾਹੀਦੀਆਂ ਹੈ, ਪ੍ਰੋਪਰ ਗਰੂਮਿੰਗ ਕਿਸ ਤਰ੍ਹਾਂ ਹੋਣੀ ਚਾਹੀਦੀ ਹੈ, ਜਿਹੜੀ ਐਕਸਰਸਾਈਜ਼ ਹੈ, ਐਕਸਰਸਾਈਜ਼ ਦਾ ਪੈਟਰਨ ਕੀ ਹੋਣਾ ਚਾਹੀਦਾ ਹੈ, ਸਪਲੀਮੈਂਟਸ ਦਾ ਪੈਟਰਨ ਕੀ ਹੋਣਾ ਚਾਹੀਦਾ ਹੈ।
ਠੀਕ ਹੈ ਜੀ। ਬਿਲਕੁਲ ਠੀਕ ਹੈ।
ਤੇ ਮੈਂ ਸਾਰੇ ਭਰਾਵਾਂ ਨੂੰ ਇਹੀ ਐਡਵਾਈਸ ਕਰਾਂਗਾ ਕਿ ਆਪਣੇ ਜਾਨਵਰ ਨੂੰ ਤੁਸੀਂ ਜਿੰਨੀ ਵੱਧ ਤੋਂ ਵੱਧ ਗਰੂਮਿੰਗ ਹੈ ਉਹ ਦਿਓ, ਜਿੰਨੀ ਵੱਧ ਤੋਂ ਵੱਧ ਐਕਸਰਸਾਈਜ਼ ਹੈ ਉਹ ਦਿਓ।
ਅੱਜ ਕੱਲ੍ਹ ਕਿਉਂਕਿ ਘੋੜਾ ਮਹਿੰਗਾ ਹੋ ਗਿਆ, ਇਸ ਲਈ ਲੋਕੀ ਜਾਨਵਰਾਂ ਨੂੰ ਅੰਦਰ ਰੱਖਦੇ ਆ। ਮੈਂ ਇਹ ਗਾਈਡ ਕਰਾਂਗਾ, ਇਹ ਜਾਨਵਰ ਖੁੱਲ੍ਹਾ ਖੁੱਲ੍ਹਾ ਰਹਿਣਾ ਚਾਹੀਦਾ ਹੈ। ਇਹਨੂੰ ਖੁੱਲ੍ਹੇ ਪੈਡੌਕ ਵਿੱਚ ਜਿੰਨਾ ਰੱਖ ਸਕਦੇ ਹੋ, ਉਨਾ ਰੱਖੋ। ਤੁਹਾਡਾ ਜਾਨਵਰ ਆਪਣੇ ਆਪ ਨੈਚੁਰਲ ਹੈਬਿਟੈਟ ਦਾ ਜਾਨਵਰ ਹੈ, ਆਪਣੇ ਆਪ ਤੁਹਾਡਾ ਜਾਨਵਰ ਗਰੋ ਕਰੇਗਾ।
ਬਿਲਕੁਲ ਠੀਕ ਹੈ ਜੀ। ਸਨੀ ਭਾਈ, ਤੁਸੀਂ ਵੀ ਕੋਈ ਗਾਈਡ ਕਰਨਾ ਚਾਹੋਗੇ ਲੋਕਾਂ ਨੂੰ? ਬਹੁਤ ਸਾਰੇ ਤੁਹਾਡੇ ਫੈਨਸ ਆਲਰੇਡੀ ਹੈ, ਅਸੀਂ ਵੀ ਚਾਹਾਂਗੇ ਜਿੱਦਾਂ ਤੁਸੀਂ ਹਸਮੁਖ ਹੋ, ਹੋਰ ਵੱਧਦੇ ਰਹਿਣ।
ਨਹੀਂ, ਮੈਂ ਤਾਂ ਆਲਰੇਡੀ ਭਾਜੀ ਹਰ ਓਪਨਲੀ, ਤੁਹਾਨੂੰ ਪਤਾ ਹੈ, ਆਪਣੀ ਤਾਂ ਓਪਨ ਬੁੱਕ ਹੈ ਵੀ ਜੋ ਕੋਈ ਪੁੱਛਣਾ ਚਾਹੁੰਦਾ ਹੈ, ਜੋ ਕਿਤੇ ਵੀ ਕਿਸੇ ਹੈਲਪ ਲੋੜ ਹੈ, I am always there. ਜਿੰਨਾ ਅਸੀਂ ਕਰ ਸਕਦੇ ਹਾਂ ਹਾਰਸ ਇੰਡਸਟਰੀ ਲਈ ਬੈਟਰ ਕਰ ਸਕਦੇ ਹਾਂ ਵੀ ਆਪਾਂ ਤਾਂ ਹਮੇਸ਼ਾ ਹਾਜ਼ਰ ਹੈ। ਉਹੀ ਹੈ, ਭਾਈ ਨੇ ਕਿਹਾ ਵੀ ਇੱਕ ਜਿਹੜੀ
ਮੈਂ ਇੱਕ ਚੀਜ਼ ਪੁੱਛਣਾ ਚਾਹਨਾ, ਲੋਕਾਂ ਦੇ ਵਿੱਚ ਅਕਸਰ ਜੋ ਹਿਊਮਨ ਨੇਚਰ ਹੈ, ਲੋਕੀ ਸੋਚਦੇ ਨਹੀਂ ਯਾਰ ਮੈਂ ਦੂਜੇ ਨੂੰ ਆਹ ਚੀਜ਼ ਨਾ ਦੱਸਾਂ, ਮੇਰਾ ਘੋੜਾ, ਮੇਰਾ, ਮੇਰਾ, ਹਾਏ ਮੇਰਾ। ਪਰ ਤੁਹਾਡੀ ਮੈਂ ਜਿੰਨੇ ਦਿਨ ਤੋਂ ਮੈਂ ਤੁਹਾਨੂੰ ਜਾਣਦਾ, ਮੈਂ ਤੁਹਾਡੀ ਨੇਚਰ ਦੇਖੀ, ਤੁਸੀਂ ਹਰੇਕ ਨਾਲ, ਹਰ ਬੰਦੇ ਨਾਲ ਤੁਸੀਂ ਮਿਲਾਪੜਾਪਨ, ਹਰੇਕ ਨੂੰ ਦੱਸ, ਸਾਡੇ ਵਰਗਿਆਂ ਨੂੰ ਵੀ ਗਾਈਡ ਕਰੀ ਜਾਣਾ, ਮਤਲਬ ਇਹ ਕਿੱਦਾਂ ਸੋਚ ਆਉਂਦੀ ਹੈ? ਨਹੀਂ ਤਾਂ ਬੰਦੇ 'ਚ ਇਹ ਹਿਊਮਨ ਨੇਚਰ ਹੈ, ਤੁਹਾਡਾ ਨਹੀਂ ਕਸੂਰ, ਹਰ ਦੂਜਾ ਬੰਦਾ ਪਹਿਲਾ ਬੰਦੇ 'ਚ ਇਹ ਹਾਏ ਮੇਰਾ, ਮੇਰਾ ਹੀ ਪਹਿਲਾਂ ਆ ਜਾਵੇ, ਮੈਂ ਹੀ ਆ ਜਾਵਾਂ, ਪਰ ਇਹ ਨੇਚਰ ਕਿੱਦਾਂ ਡਿਵੈਲਪ ਹੋਈ ਤੁਹਾਡੀ?
ਨਹੀਂ, ਬੜਾ ਵਧੀਆ ਤੁਸੀਂ ਕੁਐਸਚਨ ਪੁੱਟ ਆਊਟ ਕੀਤਾ ਜੀ। ਇਹ ਤਾਂ ਵੈਸੇ ਮੇਰੇ ਗ੍ਰੈਂਡਫਾਦਰ ਇੱਕ ਹੀ ਗੱਲ ਕਹਿੰਦੇ ਸੀ, "ਕਾਕਾ ਕਰ ਭਲਾ ਸੋ ਭਲਾ, ਅੰਤ ਭਲੇ ਕਾ ਭਲਾ।" ਗੁਰੂ ਮਹਾਰਾਜ ਵੱਲੋਂ ਜਿਹੜੇ ਛੇਵੇਂ ਪਾਤਸ਼ਾਹੀ ਦੀ ਇਹ ਜਿਹੜੀ ਬਖਸ਼ੀ ਹੋਈ ਚੀਜ਼ ਹੈ ਨਾ, ਇਹ ਜਿੰਨਾ ਤੁਸੀਂ ਇਹਨੂੰ ਇੱਕ ਮੇਰਾ ਆਪਦੀ ਜਿਹੜਾ ਹੁਣ ਤੱਕ ਤਾਂ ਮੇਰਾ ਸਕਸੈਸ ਹੋਇਆ ਹੈ ਇਹ ਘੋੜਿਆਂ 'ਚ, ਜਿੰਨਾ ਤੁਸੀਂ ਇਹਨੂੰ ਵੰਡ ਲਓਗੇ, ਉਨਾ ਹੀ ਤੁਸੀਂ ਵੱਡੇ ਹੋ ਜਾਓਗੇ ਜੀ।
Very good.
ਇਹ ਤਾਂ ਇੱਕ ਘੋੜਾ ਇਹੋ ਜਿਹੀ ਚੀਜ਼ ਹੈ, ਇਹਦੀ ਸੇਵਾ ਗੁਰੂ ਦੀ ਐਸੀ, ਇਹਦੀ ਤੁਸੀਂ ਗਲਤ ਨੀਅਤ ਨਾਲ ਸੇਵਾ, ਭੁੱਖਾ ਮਾਰ ਲਿਆ, ਇਹਨੂੰ ਤੁਸੀਂ ਨਹੀਂ ਸੀਰੀਅਸ ਲਿਆ ਤੇ ਤੁਹਾਡਾ ਗ੍ਰਾਫ ਥੱਲੇ।
ਬਿਲਕੁਲ ਠੀਕ ਹੈ ਜੀ।
ਤੁਸੀਂ ਇਹਦੀ ਸੇਵਾ ਕਰ ਲਈ ਤੇ ਤੁਹਾਨੂੰ ਇਕੱਲੇ ਇਸ ਘੋੜੇ ਪਾਸੇ ਨਹੀਂ, ਤੁਹਾਡੀ ਆਲ ਓਵਰ ਜਿਹੜੀ ਕੰਡੀਸ਼ਨ ਹੈ, ਤੁਹਾਡੀ ਆਲ ਓਵਰ ਘਰ ਦੀ ਜਿਹੜੀ ਸਥਿਤੀ ਹੈ, ਉਹ ਉੱਪਰ ਹੋ ਜਾਣੀ ਹੈ। ਇੱਕ ਘੋੜਾ ਇੱਕ ਇਹੋ ਜਿਹੀ ਚੀਜ਼ ਹੈ, ਤਾਂ ਉਸ ਕਰਕੇ ਸੋਚ ਇਹ ਬਣਦੀ ਹੈ ਵੀ ਜੇ ਕਿਸੇ ਭਰਾ ਦੀ ਕਿਸਮਤ ਜਿਹੜੀ ਉਹਨੇ ਆਪਣੀ ਖਾਣੀ, ਆਪਣਾ ਕਰਮ ਖਾਣਾ ਹੈ, ਆਪਾਂ ਉਹਨੂੰ ਜੇ ਸਹੀ ਗਾਈਡ ਕਰਕੇ, ਖਾਣਾ ਬੇਜ਼ੁਬਾਨ ਨੇ ਹੈ।
ਜੀ, ਬਿਲਕੁਲ ਠੀਕ।
ਜੇ ਉਹਦੀ ਨਿਊਟ੍ਰੀਸ਼ਨ ਆਪਾਂ ਜਾਂ ਕੋਈ ਹੈਲਪ ਕਰਕੇ ਉਹਨੂੰ ਸਹੀ ਦੱਸਾਂਗੇ ਤਾਂ ਗੁਰੂ ਮਹਾਰਾਜ ਕਿਰਪਾ ਕਰਨ, ਉਹਦੀ ਤਰੱਕੀ ਹੁੰਦੀ ਹੈ।
ਸਨੀ ਭਾਈ, ਜਿਵੇਂ ਬਹੁਤ ਚੰਗੀ ਗੱਲਾਂ ਤੁਸੀਂ ਦੱਸੀਆਂ, ਸਿਧਾਰਥ ਜੀ ਨੇ ਵੀ ਚੀਜ਼ ਦੱਸੀ, ਮੈਨੂੰ ਇੱਕ ਗਾਈਡ ਕਰੋ, ਸਟਾਰਟਅਪ, ਬਿਲਕੁਲ ਸਟਾਰਟਅਪ, ਮੇਰੇ ਵਰਗਾ ਜਿਹਨੂੰ ਬਿਲਕੁਲ ਨੌਲੇਜ ਨਹੀਂ ਹੈ। ਜਿਵੇਂ ਭਾਜੀ ਨੇ ਇੱਕ ਬਹੁਤ ਅੱਛੀ ਗੱਲ ਦੱਸੀ ਕਿ ਇਹ ਖੁੱਲ੍ਹੇ ਦਾ ਜਾਨਵਰ ਹੈ, ਬੇਸਿਕਲੀ ਇਹਨੂੰ ਖੁੱਲ੍ਹਾਪਨ ਚਾਹੀਦਾ ਹੈ, ਅਸੀਂ ਬੰਦ ਕਰਕੇ ਨਾ ਰੱਖੀਏ। ਤੇ ਇੱਕ ਬੰਦਾ ਜਿਹੜਾ ਇਹ ਜਿਹਾ ਕਰਨਾ ਚਾਹੁੰਦਾ ਹੋਵੇ, ਉਹਨੂੰ ਘੋੜੇ ਦੀ ਖੁਰਾਕ ਤੇ ਕਿੰਨਾ ਕੁ ਸਾਲ ਦਾ ਪੈਸਾ ਲੱਗ ਜਾਂਦਾ ਤੇ ਉਹਨੂੰ ਇੱਕ ਕਿੰਨੀ ਕੁ ਜਗ੍ਹਾ ਚਾਹੀਦੀ ਤਾਂ ਕਿ ਉਹ ਖੁੱਲ੍ਹਾਪਨ ਉਹਨੂੰ, ਦੇਖੋ, ਜਿਹੜੇ ਬੰਦੇ ਦੀ, ਜਿਹੜੇ ਪਰਿੰਦੇ ਦੀ, ਜਿਹੜੇ ਜਾਨਵਰ ਦੀ ਜੋ ਰਿਕੁਆਇਰਮੈਂਟ ਹੈ ਬੇਸਿਕ, ਉਹ ਤਾਂ ਚਾਹੀਦੀ ਹੋਈ ਹੈ ਨਾ ਜੀ। ਸੋ ਕਿੰਨੇ ਕੁ ਜਗ੍ਹਾ ਉਹਨੂੰ ਚਾਹੀਦੀ ਹੈ?
ਇਹਦਾ ਨਾ ਰੱਖ ਰਖਾਵ ਵੈਸੇ ਤਾਂ ਗੁਰੂ ਦੀ, ਫਿਰ ਮੈਂ ਤੁਹਾਨੂੰ ਕਹਿ ਰਿਹਾ, ਕਿਰਪਾ ਹੁੰਦੀ, ਉਹ ਆਪੇ ਰਖਾ ਲੈਂਦਾ ਤੇ ਆਪੇ ਦੱਸ ਦਿੰਦਾ।
ਪਰ ਫਿਰ ਵੀ ਇੱਕ ਬੰਦੇ ਨੂੰ ਮਾਈਂਡ ਸੈਟਅਪ ਕਲੀਅਰ ਹੋਣਾ
ਪਰ ਇੱਕ ਜਗ੍ਹਾ, ਘੋੜਾ ਇੱਕ ਵਾਈਲਡ ਐਨੀਮਲ ਹੈ, ਆਪਾਂ ਸਟਾਲ ਫੀਡਿੰਗ ਕਰਦੇ ਹਾਂ। ਜਗ੍ਹਾ ਤਾਂ ਇਹਨੂੰ 15 ਬਾਈ 15 ਦੇ ਕਮਰੇ 'ਚ ਵੀ ਖੜ੍ਹ ਜਾਊ। ਇਹਨੂੰ ਓਪਨਲੀ ਰੱਖ ਲਈਏ ਆਪਾਂ, ਬੰਨ੍ਹੀਏ ਨਾ। ਪਹਿਲਾਂ ਤਾਂ ਜਿਹਨੇ ਰੱਖਣਾ, ਪਹਿਲਾਂ ਤਾਂ ਇਹ ਆਪਦੀ ਰਿਕੁਆਇਰਮੈਂਟ ਦੇਖੇ ਵੀ ਮੇਰੇ ਕੋਲ ਜਗ੍ਹਾ ਹੈ ਘੋੜਾ ਰੱਖਣ ਦੀ। ਘੋੜਾ ਪਾਲਣਾ ਰੱਖਣਾ ਔਖਾ ਨਹੀਂ ਹੈ। ਘੋੜੇ ਦੀ ਡਾਈਟ ਮੈਂ ਕੱਲ੍ਹ ਵੀ ਦੱਸ ਕੇ ਹਟਿਆ, ਬੈਲੈਂਸ। ਅੱਜ ਤੁਸੀਂ 1.5 ਕਿਲੋ ਹੀ ਪਾ ਲਓ, ਇਹਦੀ ਜਿਹੜੀ ਝਾਕ ਹੈ, ਜਿਹੜੀ ਇਹਦੀ ਉਡੀਕ ਹੈ, ਘੋੜੇ ਦੀ ਸਭ ਤੋਂ ਬੁਰੀ ਉਡੀਕ ਹੈ ਜੀ।
ਬਿਲਕੁਲ ਠੀਕ ਹੈ।
ਅੱਜ ਤੁਸੀਂ ਉਹਨੂੰ 5 ਵਜੇ ਦਾਣਾ ਪਾਉਂਦੇ ਆ, ਟਾਈਮ ਸ਼ਡਿਊਲ ਹੋਣਾ ਚਾਹੀਦਾ ਵੀਰ ਜੀ।
ਸ਼ਡਿਊਲ ਹੋਣਾ ਬਿਲਕੁਲ ਠੀਕ ਹੈ।
ਅੱਜ 5 ਵਜੇ ਦਾਣਾ ਪਾਤਾ ਤੇ ਕੱਲ੍ਹ ਨੂੰ ਆਪਾਂ ਇਹਨੂੰ ਮਿਸ ਕਰਤਾ, ਉਹ ਅਗਲੇ ਦਿਨ ਭਲਾ 5 ਕਿਲੋ ਪਾ ਦੋ, ਉਹਦਾ ਕੋਈ ਫਾਇਦਾ ਨਹੀਂ।
ਬਿਲਕੁਲ ਠੀਕ ਹੈ।
ਇਹਨੂੰ ਕਿਲੋ ਹੀ ਮਿਲਦਾ ਰਵੇ, ਅੱਧਾ ਕਿਲੋ ਮਿਲਦਾ ਰਵੇ, ਇਹਦੇ ਟਾਈਮ ਤੇ ਮਿਲਦਾ ਰਵੇ ਇਹਨੂੰ।
ਟਾਈਮ ਸ਼ਡਿਊਲ ਬਹੁਤ ਮਸਟ ਹੈ।
ਮਸਟ ਘੋੜਾ ਮੰਨਦਾ ਜੀ ਆਪਦੇ ਮਾਲਕ ਨੂੰ।
ਬਿਲਕੁਲ, ਵੈਰੀ ਗੁੱਡ। ਠੀਕ ਹੈ।
ਇਹਨੇ ਸੁੱਖ ਮੰਨਣੀ ਹੈ ਵੀ ਮੇਰਾ ਮਾਲਕ ਕਦੋਂ ਆਵੇ, ਕਦੋਂ ਸੁੱਖ ਮੰਨੇ ਤੇ ਕਦੋਂ ਮੈਂ ਉਹਨੂੰ ਆ ਕੇ ਇੱਥੇ ਰਜਾਵਾਂ, ਕਦੋਂ ਮੈਨੂੰ ਆ ਕੇ ਖਾਣਾ ਦੇਵੇ। ਤੇ ਇਸ ਕਰਕੇ ਵੀ ਇਹ ਤਾਂ ਹਮੇਸ਼ਾ ਮਾਲਕ ਦੀ ਸੁੱਖ ਮੰਗਦਾ ਘੋੜਾ, ਤੇ ਇਹਨੇ ਤਾਂ ਆਪਦਾ ਮਾਲਕ ਨੂੰ ਦੇਣੀ, ਰਜਾਉਣਾ ਹੀ ਰਜਾਉਣਾ ਮਾਲਕ ਨੂੰ।
ਜੀ, ਬਿਲਕੁਲ ਠੀਕ ਹੈ।
ਗੁਰੂ ਦੀ ਐਸੀ ਚੀਜ਼ ਹੈ, ਇਹ ਤਾਂ ਜਿਹਨੇ ਰੱਖੀ ਹੈ ਉਹਨੂੰ ਪਤਾ ਜੀ, ਇਹ ਤਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਘਰ ਚ ਬਖਸ਼ਦੇ ਜੀ।
ਠੀਕ ਹੈ ਜੀ। ਸੋ ਅੱਜ ਇਹ ਫਸਟ ਆਏ ਹੈ, ਕਿੰਨੇ ਕੁ ਜਿਹੜੇ ਘੋੜਿਆਂ ਦੇ ਵਿੱਚ, ਮੇਅਰਸ ਦੇ ਵਿੱਚੋਂ?
ਇਹ ਮੇਅਰ ਚ 15 ਮੇਅਰ ਸੀਗੀਆਂ ਜੀ, ਜਿਹਦੇ ਵਿੱਚੋਂ ਫਸਟ ਆਈ ਹੈ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਆਈ ਹੈ। ਇਹਦੀ ਮੈਂ ਤੁਹਾਨੂੰ ਜਿਵੇਂ ਕੱਲ ਗਾਈਡ ਕਰ ਰਿਹਾ ਸੀ ਥੋੜਾ ਬਹੁਤਾ, ਹਮੇਸ਼ਾ ਜਿਹੜੇ ਇਹਦੀ ਕੁਆਲਿਟੀ, ਇਹਦੇ ਫੀਚਰਸ ਹੈ, ਉਹ ਇਹਦੇ ਜਿਹੜੇ ਬਿਲਕੁਲ ਨੀਟ ਐਂਡ ਕਲੀਨ ਹੈ। ਹੱਥ ਪੈਰਾਂ ਤੋਂ ਲੈ ਕੇ, ਨੈਕ ਤੋਂ ਲੈ ਕੇ, ਫੇਸ ਹੈ, ਈਅਰਸ ਹੈ, ਉਹਦੇ ਜਿਹੜੇ ਸਾਰੇ, ਇੱਕ ਉਹਦੇ ਹੂਫ ਹੈ, ਦੇਖੋ ਉਹਦੇ ਕਿੰਨੇ ਸਾਫ਼ ਹੂਫ ਹੈ। ਇਹ ਜਿਹੜੀਆਂ ਜੱਜਸ ਉੱਥੇ ਦੇਖਦੇ ਨੇ, ਮਾਈਨਰ ਚੀਜ਼ ਤੋਂ ਲੈ ਕੇ ਪਲੱਸ ਪੁਆਇੰਟ ਤੱਕ, ਕੀ ਉਹਦਾ ਬੈਟਰ ਹੈ, ਕੀ ਉਹਦਾ ਨੈਗੇਟਿਵ ਹੈ, ਸਾਰੀ ਚੀਜ਼ ਦੇਖਦੇ ਨੇ। ਇਹਦੀ ਮੂਵਮੈਂਟ ਤੱਕ ਨੋਟ ਕਰਦੇ ਆ ਵੀ ਇਹਦੀ ਜਿਹੜੀ ਪੈਰ ਰੱਖਣ ਦੀ, ਤੁਹਾਨੂੰ ਮੈਂ ਕੱਲ ਦੱਸਿਆ ਸੀ, ਇੱਕ ਮਾਡਲ ਇੱਕ ਰੈਂਪ ਤੇ ਚੱਲ ਰਿਹਾ ਹੈ।
ਬਿਲਕੁਲ ਠੀਕ।
ਤੇ ਸੇਮ ਐਜ਼ it is ਸਾਡੇ ਘੋੜਿਆਂ 'ਚ ਹੈ, ਇੱਕ ਜਿਹੜਾ ਹਾਰਸ ਉਹ ਆਪਦੇ ਰੈਂਪ ਤੇ ਚੱਲ ਰਿਹਾ ਤੇ ਉਹ ਦੇਖ ਰਿਹਾ ਵੀ ਮੇਰੇ 'ਚ ਬਿਊਟੀ ਕਿੰਨੀ ਹੈ। ਉਹ ਜੱਜਸ ਨੇ ਦੇਖਣੀ ਹੈ। And she has excellent future, ਅੱਗੇ ਬਰੀਡ ਕਰੂਗੀ ਤੇ ਸਿਧਾਰਥ ਬਾਈ ਕੋਲੇ ਬਰੀਡ ਕਰਕੇ ਦੱਸੂਗੀ ਮੈਂ ਕੀ ਕੀ ਅੱਗੇ ਬੈਟਰ ਪ੍ਰੋਡਿਊਸ ਕਰੂੰਗੀ, ਆਉਣ ਵਾਲੇ ਟਾਈਮ 'ਚ ਦੱਸੂਗੀ।
ਠੀਕ ਹੈ ਜੀ, thank you ਜੀ।
Thank you ਜੀ, thank
ਸੋ ਦੋਸਤ ਜੀ।
ਰਿਕੁਐਸਟ ਹੋਰ।
ਜੀ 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 ਜੀ
ਮੈਂ ਦਿੱਲੀ ਰਹਿਣਾ ਤੇ ਪੂਰੇ ਫਾਰਮ ਦੀ ਸੰਭਾਲ ਸੁਨੀਲ ਕਰਦੇ ਆ।
ਬੜੀ ਵੱਡੀ ਦੇਣ ਹੈ ਇਹਨਾਂ ਸੁਨੀਲ
ਤੇ ਇਹ ਜਿਹੜੀ ਜਾਨਵਰ ਜਿੱਤਿਆ ਮੇਰਾ ਤੇ ਜਿਹੜੀ ਗਰੂਮਿੰਗ ਹੈ, ਜਿਹੜੀ ਨਿਊਟ੍ਰੀਸ਼ਨ ਹੈ, ਫੀਡ ਹੈ, ਉਹ ਸਾਰਾ ਕ੍ਰੈਡਿਟ ਸੁਨੀਲ ਨੂੰ ਜਾਂਦਾ ਜੀ।
ਸੋ ਸੁਨੀਲ ਜੀ, ਕਿੰਨੇ ਸਾਲਾਂ ਤੋਂ ਕਰ ਰਹੇ ਹੋ?
अभी 3.5 साल से लगे हैं जी हम।
3.5 साल। कहाँ के रहने वाले हो आप?
मैं हरियाणा।
हरियाणा के। तो कैसा शौक चढ़ा है आपको?
मैं हमारा जट्टों का शौक है जी, घोड़ों का।
जी, तो कितने साल से वैसे कर रहे हो आप सेवा घोड़ों की?
3.5 साल पहले दादा परदादा टाइम पे घोड़े होते थे।
अच्छा, तो अभी 3.5 साल से सिद्धार्थ भाई के साथ?
हाँ जी, हाँ जी, हाँ जी।
किस हिसाब से इसको, किस हिसाब से ट्रेनिंग देते हो?
ट्रेनिंग अर्ली मॉर्निंग से और लंजिंग वगैरह देते हैं इसको हम। उसके बाद फिर इसकी मालिक ग्रूमिंग करते हैं। उसके बाद को दाना खिलाते हैं। उसके बाद फिर को जो जो टाइम बीतता जाता है उसके हिसाब से।
पूरा दोस्त होगी आपकी?
हाँ जी, हाँ जी, पूरी फुल फ्रेंड है जी। हाँ जी, जी, जी। Okay, welcome.
So live ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਇਹ ਉਹ ਮੇਅਰ ਹੈ ਜਿਹੜੀ ਅੱਜ ਪਹਿਲੇ ਨੰਬਰ ਤੇ ਆਈ ਹੈ। ਸੋ ਲਾਈਵ ਤਸਵੀਰਾਂ ਦੇ ਵਿੱਚ ਇਸ ਟਾਈਮ ਔਰ ਇਹ ਜਿਹੜੇ ਕਾਰੋਬਾਰੀ ਹੈਗੇ ਸਿਧਾਰਥ ਜੀ, ਹਾਂ ਸਿਧਾਰਥ ਜੀ, ਉਹਨਾਂ ਦੀ ਇਹ ਜਿਹੜੀ ਹੈਗੀ ਹੈ ਮੇਅਰ ਹੈ। ਸੋ ਜਿਹਦੇ ਵਿੱਚੋਂ ਜਿਨ੍ਹਾਂ ਨੇ ਅੱਜ ਇੱਥੇ ਐਮਪਾਇਰ ਹਾਰਸ ਸ਼ੋਅ ਦੇ ਵਿੱਚ 2025 ਚ ਫਸਟ ਜਿਹੜਾ ਪੋਜੀਸ਼ਨ ਹਾਸਲ ਕੀਤੀ ਆ। ਫਿਰ ਤੁਹਾਡੇ ਨਾਲ ਮਿਲਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।